ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਪੁੱਛ ਲਓ, ਇਹੀ ਦੱਸਣਗੇ ਕਿ ਕਿਹੜੇ ਨਵੇਂ ਤੱਥ ਆਏ ਨੇ ਜੀ, ਠੀਕ ਹੈ ਨਾ? ਮੈਂ ਤਾਂ ਇਹੀ ਕਹਾਂਗਾ ਕਿ ਜੋ ਅਠਾਈ ਅਗਸਤ ਦੋ ਹਜ਼ਾਰ ਅਠਾਰਾਂ ਨੂੰ ਜੋ ਇੱਥੇ ਚਰਚਾ ਹੋਈ ਸੀਗੀ, ਡਿਬੇਟ ਹੋਇਆ ਸੀ, ਉਸ ਨੂੰ ਕਨਕਲੂਡ ਕੀਤਾ ਜਾਵੇ। ਛੇ ਸਾਲ ਬੀਤ ਗਏ, ਇਨ ਛੇ ਸਾਲਾਂ ਦੇ ਦੌਰਾਨ ਕੀ ਕੀ ਹੋਇਆ? ਕਿਉਂਕਿ ਤਿੰਨ ਸਾਲ ਉਧਰ, ਛੇ ਸਾਲ ਇਧਰ, ਨੌਂ ਸਾਲ ਪੂਰੇ ਹੋ ਗਏ ਜੀ। ਤਾਂ ਉਸ ਤੋਂ ਬਾਅਦ ਕਿੱਥੇ ਕੋਤਾਹੀ ਰਹੀ, ਕਿੱਥੇ ਕਿੱਥੇ ਕੀ ਹੋਇਆ, ਇਹ ਸਾਰਾ ਚੀਜ਼ ਤਾਂ ਹਾਊਸ ਦੇ ਵਿੱਚ ਆਉਣਾ ਚਾਹੀਦਾ ਹੈ ਤਾਂ ਜੋ ਲੋਕਾਂ ਨੂੰ ਪਤਾ ਚੱਲੇ ਕਿ ਹਾਂ ਜੀ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਜੋ ਸੱਚਾਈ ਹੈ ਸਾਹਮਣੇ ਆਉਣੀ ਚਾਹੀਦੀ। ਮੇਰਾ ਕੰਮ ਹੈ ਇਸ ਮਸਲੇ ਨੂੰ ਚੱਕਣਾ। ਮੈਂ ਇਜਾਜ਼ਤ ਲੈ ਕੇ ਗੱਲ ਰੱਖੀ ਸੀ, ਮੈਂ ਇਜਾਜ਼ਤ ਲੈ ਕੇ ਗੱਲ ਰੱਖੀ, ਮੈਂ ਆਪਣੀ ਡਿਊਟੀ ਕਰ ਰਿਹਾ ਜੀ, ਠੀਕ ਹੈ। ਹਰ ਸਵਾਰੀ ਆਪਣੇ ਸਮਾਨ ਦਾ ਜ਼ਿੰਮੇਵਾਰ ਹੁੰਦੀ ਹੈ।
ਸੁਖਬੀਰ ਬਾਦਲ ਪੇਸ਼ ਹੋਏ ਅਕਾਲ ਤਖਤ ਸਾਹਿਬ ਇਸੇ ਮਸਲੇ ਨੂੰ ਲੈ ਕੇ, ਕਿਵੇਂ ਦੇਖਦੇ ਹੋ?
ਨਹੀਂ, ਦੇਖੋ, ਜੋ ਕੁਝ ਵੀ ਫੈਸਲਾ ਆਇਆ ਹੈ ਨਾ ਸ੍ਰੀ ਅਕਾਲ ਤਖਤ ਸਾਹਿਬ ਦਾ, ਸਾਰਾ Punjab ਦੇਖੋ ਸੈਟੀਸਫੈਕਸ਼ਨ ਜ਼ਾਹਿਰ ਕਰ ਰਿਹਾ ਹੈ, ਅਸੀਂ ਵੀ ਸੈਟੀਸਫਾਈਡ ਹਾਂ। ਲੇਕਿਨ ਦੇਖੋ, ਜੋ ਗੁਨਾਹ ਹੋਇਆ ਹੈ ਨਾ, ਉਸ ਗੁਨਾਹ ਦੀ ਤਾਂ ਸਜ਼ਾ ਮਿਲਣੀ ਹੀ ਮਿਲਣੀ ਹੈ।
ਬੇਅਦਬੀ ਦੇ ਮਸਲੇ ਤੇ ਆਪਣੀ ਆਵਾਜ਼ ਚੱਕਣ ਵਾਲੇ ਕੁੰਵਰ ਵਿਜੇ ਪ੍ਰਤਾਪ ਸਿੰਘ ਅੱਜ ਸਾਡੇ ਨਾਲ ਹੈ, ਵਿਧਾਨ ਸਭਾ ਸੈਸ਼ਨ ਦੇ ਵਿੱਚ ਮੌਜੂਦ ਸੀਗੇ। ਕੰਵਰ ਜੀ, ਬੇਅਦਬੀ ਦੇ ਮਸਲੇ ਦੇ ਉੱਤੇ ਅੱਜ ਸੀਐਮ Punjab ਵੱਲੋਂ ਕਿਹਾ ਗਿਆ ਕਿ ਨਵੇਂ ਤੱਥ ਆਏ ਨੇ, ਲੱਗਦਾ ਵੀ ਜਾਂਚ ਕਿਸੇ ਮਸਲੇ ਤੇ?
ਦੇਖੋ, ਇਸ ਬਾਰੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਪੁੱਛ ਲਓ, ਇਹੀ ਦੱਸਣਗੇ ਕਿ ਕਿਹੜੇ ਨਵੇਂ ਤੱਥ ਆਏ ਨੇ ਜੀ, ਠੀਕ ਹੈ ਨਾ? ਮੈਂ ਤਾਂ ਇਹੀ ਕਹਾਂਗਾ ਕਿ ਜੋ ਅਠਾਈ ਅਗਸਤ ਦੋ ਹਜ਼ਾਰ ਅਠਾਰਾਂ ਨੂੰ ਜੋ ਇੱਥੇ ਚਰਚਾ ਹੋਈ ਸੀਗੀ, ਡਿਬੇਟ ਹੋਇਆ ਸੀ, ਉਸ ਨੂੰ ਕਨਕਲੂਡ ਕੀਤਾ ਜਾਵੇ, ਠੀਕ ਹੈ। ਦੋ ਹਜ਼ਾਰ ਪੰਦਰਾਂ ਦਾ ਕੇਸ ਹੈ, ਅਠਾਰਾਂ ਦੇ ਵਿੱਚ ਚਰਚਾ ਹੋਈ, ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਇਸ ਹਾਊਸ ਦੇ ਪਟਲ ਤੇ ਰੱਖੀ ਗਈ ਸੀਗੀ ਤੇ ਸ਼ਾਮੀ ਦੇਖੋ ਇੱਕ ਲੇਟ ਈਵਨਿੰਗ ਇੱਕ ਮਤਾ ਪਾਸ ਹੋਇਆ, ਰਿਸੋਲੂਸ਼ਨ ਪਾਸ ਹੋਇਆ ਔਰ ਐਸਆਈਟੀ ਦਾ ਗਠਨ ਕੀਤਾ ਗਿਆ ਤੇ ਜੋ ਕੁਝ ਵੀ ਹੋਇਆ ਉਹਨੂੰ ਕਨਕਲੂਡ ਕੀਤਾ ਜਾਵੇ। ਛੇ ਸਾਲ ਬੀਤ ਗਏ, ਇਨ ਛੇ ਸਾਲਾਂ ਦੇ ਦੌਰਾਨ ਕੀ ਕੀ ਹੋਇਆ? ਕਿਉਂਕਿ ਤਿੰਨ ਸਾਲ ਉਧਰ, ਛੇ ਸਾਲ ਇਧਰ, ਨੌਂ ਸਾਲ ਪੂਰੇ ਹੋ ਗਏ ਜੀ। ਤਾਂ ਉਸ ਤੋਂ ਬਾਅਦ ਕਿੱਥੇ ਕੋਤਾਹੀ ਰਹੀ, ਕਿੱਥੇ ਕਿੱਥੇ ਕੀ ਹੋਇਆ, ਇਹ ਸਾਰਾ ਚੀਜ਼ ਤਾਂ ਹਾਊਸ ਦੇ ਵਿੱਚ ਆਉਣਾ ਚਾਹੀਦਾ ਹੈ ਤਾਂ ਜੋ ਲੋਕਾਂ ਨੂੰ ਪਤਾ ਚੱਲੇ ਕਿ ਹਾਂ ਜੀ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਜੋ ਸੱਚਾਈ ਹੈ ਸਾਹਮਣੇ ਆਉਣੀ ਚਾਹੀਦੀ ਹੈ।
ਇਸੇ ਕੰਮ ਨੂੰ ਲੈ ਕੇ ਤੁਸੀਂ ਅਫਸਰਤਾਹੀ ਤੱਕ ਛੱਡੀ, ਪਰ ਅੱਜ ਵੀ ਮਸਲਾ ਉੱਥੇ ਹੀ ਰੜਕ ਰਿਹਾ, ਤੁਸੀਂ ਅੰਦਰ ਆਵਾਜ਼ ਤੱਕ ਵੀ ਚੱਕ।
ਮੇਰਾ ਕੰਮ ਹੈ ਇਸ ਮਸਲੇ ਨੂੰ ਚੱਕਣਾ। ਮੈਂ ਇਜਾਜ਼ਤ ਲੈ ਕੇ ਗੱਲ ਰੱਖੀ ਸੀ, ਮੈਂ ਇਜਾਜ਼ਤ ਲੈ ਕੇ ਗੱਲ ਰੱਖੀ, ਮੈਂ ਆਪਣੀ ਡਿਊਟੀ ਕਰ ਰਿਹਾ ਜੀ, ਠੀਕ ਹੈ। ਹਰ ਸਵਾਰੀ ਆਪਣੇ ਸਮਾਨ ਦਾ ਜ਼ਿੰਮੇਵਾਰ ਹੁੰਦੀ ਹੈ। ਮੈਂ ਵੀ ਜੋ ਮੇਰੀ ਜ਼ਿੰਮੇਵਾਰੀ ਹੈ, ਜਨਤਾ ਨੇ ਜੋ ਮੇਰੀ ਜ਼ਿੰਮੇਵਾਰੀ ਲਗਾਈ ਹੈ, ਮੈਂ ਉਸ ਜ਼ਿੰਮੇਵਾਰੀ ਨੂੰ ਪੂਰੀ ਕਰ ਰਿਹਾ ਜੀ।
ਸੁਖਬੀਰ ਬਾਦਲ ਪੇਸ਼ ਹੋਏ ਅਕਾਲ ਤਖਤ ਸਾਹਿਬ ਇਸੇ ਮਸਲੇ ਨੂੰ ਲੈ ਕੇ, ਕਿਵੇਂ ਦੇਖਦੇ ਹੋ?
ਨਹੀਂ, ਦੇਖੋ, ਜੋ ਕੁਝ ਵੀ ਫੈਸਲਾ ਆਇਆ ਹੈ ਨਾ ਸ੍ਰੀ ਅਕਾਲ ਤਖਤ ਸਾਹਿਬ ਦਾ, ਸਾਰਾ Punjab ਦੇਖੋ ਸੈਟੀਸਫੈਕਸ਼ਨ ਜ਼ਾਹਿਰ ਕਰ ਰਿਹਾ ਹੈ, ਅਸੀਂ ਵੀ ਸੈਟੀਸਫਾਈਡ ਹਾਂ। ਲੇਕਿਨ ਦੇਖੋ, ਜੋ ਗੁਨਾਹ ਹੋਇਆ ਹੈ ਨਾ, ਉਸ ਗੁਨਾਹ ਦੀ ਤਾਂ ਸਜ਼ਾ ਮਿਲਣੀ ਹੀ ਮਿਲਣੀ ਹੈ ਨਾ ਜੀ, ਕਿਸੇ ਨਾ ਕਿਸੇ ਅਦਾਲਤ ਤੋਂ ਮਿਲਣੀ ਹੈ। ਤਾਂ ਹੀ ਮੈਂ ਬਾਰ-ਬਾਰ ਬੋਲਦਾ ਹਾਂ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਹੈ ਨਾ, ਉਹ ਸਭ ਤੋਂ ਵੱਡੀ ਅਦਾਲਤ ਹੈ, ਖਾਸ ਕਰ ਇਹਨਾਂ ਕੇਸਾਂ ਵਾਸਤੇ। ਤਾਂ ਉੱਥੋਂ ਤਾਂ ਲਾਜ਼ਮੀ ਤੌਰ ਤੇ ਸਜ਼ਾ ਮਿਲਣੀ ਹੈ, ਜਿਸ ਜਿਸ ਨੇ ਕੋਤਾਹੀ ਕੀਤੀ ਹੈ, ਜਿਸ ਜਿਸ ਨੇ ਬੇਅਦਬੀ ਕੀਤੀ, ਜਿਸ ਜਿਸ ਨੇ ਬੇਅਦਬੀ ਕਰਵਾਈ ਔਰ ਜਿਸ ਜਿਸ ਨੇ ਉਸ ਮੁੱਦੇ ਤੇ ਰਾਜਨੀਤੀ ਕੀਤੀ ਅਤੇ ਕਰਵਾਈ, ਸਜ਼ਾ ਤਾਂ ਉਸ ਅਦਾਲਤ ਤੋਂ ਮਿਲਣੀ ਹੀ ਮਿਲਣੀ। Thank you.
ਸੋ ਸੀਐਮ Punjab ਵੱਲੋਂ ਅੱਜ ਕਿਹਾ ਗਿਆ ਕਿ ਨਵੇਂ ਤੱਥ ਪੇਸ਼ ਕਰਨਗੇ। ਕੰਵਰ ਵਿਜੇ ਪ੍ਰਤਾਪ ਜੋ ਇਸ ਮੁੱਦੇ ਨੂੰ ਲਗਾਤਾਰ ਚੱਕਦੇ ਰਹੇ ਨੇ, ਇੱਕ ਅਫਸਰ ਰਹੇ ਨੇ, ਉਹਨਾਂ ਵੱਲੋਂ ਖੁਦ ਇਹ ਗੱਲ ਕਹੀ ਗਈ ਹੈ ਕਿ ਇਹ ਹੁਣ ਸੀਐਮ ਸਾਹਿਬ ਦੇਖਣਗੇ ਕੀ ਤੱਥ ਪੇਸ਼ ਕੀਤੇ ਗਏ ਨੇ। ਪਰ ਇਸ ਮਸਲੇ ਨੂੰ ਲੈ ਕੇ ਜਿਸ ਤਰ੍ਹਾਂ ਸੁਖਬੀਰ ਬਾਦਲ ਅਕਾਲ ਤਖਤ ਸਾਹਿਬ ਪੇਸ਼ ਹੋਏ ਨੇ, ਉਹਨਾਂ ਵੱਲੋਂ ਕਿਤੇ ਨਾ ਕਿਤੇ ਇਸ ਨੂੰ ਲੈ ਕੇ ਖੁਸ਼ੀ ਜ਼ਰੂਰ ਜ਼ਾਹਰ ਕੀਤੀ ਗਈ ਹੈ ਕਿ ਕੋਈ ਇਨਸਾਫ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਚੰਡੀਗੜ੍ਹ ਤੋਂ ਕੈਮਰਾ ਪਰਸਨ ਲਲਤਾ ਦੇ ਨਾਲ ਰਵੀ ਜੱਟ।